ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਵਿਸ਼ਾਲ।
ਆ ਸਿਵਲ ਹਸਪਤਾਲ ਪਏ, ਸੱਟਾਂ ਲੱਗੀਆਂ, ਕੀ ਮਾਮਲਾ ਭਾਜੀ?
ਮੈਂ ਭਾਈ ਆਪਣੇ ਮੇਰਾ ਸਲੂਨ ਆ ਮਾਨਸਾ ਦੇ ਵੀ ਆਪਣੇ ਨਿਊ ਸਨਫਲਾਵਰ ਸਕੂਲ ਦੇ ਕੋਲ।
ਅੱਛਾ ਜੀ।
ਅਤੇ ਉੱਥੇ ਮੈਂ ਜਦੋਂ ਆਪਣਾ ਸਲੂਨ ਵਧਾ ਕੇ ਆਪਣੇ ਘਰ ਜਾ ਰਿਹਾ ਸੀ ਅਤੇ ਉਹ ਮੈਨੂੰ ਪਿੱਛੋਂ ਵਾਰ ਕੀਤਾ ਦੋ ਜਣਿਆਂ ਨੇ, ਛੁਰੇ ਛੁਰੇ ਮਾਰੇ। ਉਹ ਮੈਨੂੰ ਕਹਿੰਦੇ ਤੈਨੂੰ ਜਾਨੋਂ ਮਾਰਨ ਆਏ ਹਾਂ ਅਸੀਂ।
ਕੀ ਮਾਰਿਆ ਤੁਹਾਡੇ?
ਇਹ ਛੁਰੇ ਸੀਗੇ ਉਹਨਾਂ ਦੇ ਕੋਲ, ਛੁਰੇ ਸੀ।
ਹੋਰ ਹਥਿਆਰ ਕਿਹੜਾ ਸੀਗਾ ਉਹਨਾਂ ਦਾ?
ਇੱਕ ਕੋਲ ਛੁਰਾ ਸੀ, ਇੱਕ ਦੇ ਕੋਲ ਰੋਡ ਸੀਗੀ ਲੋਹੇ ਦੀ।
ਇਹ ਟੋਟਲ ਕਿੰਨੇ ਮੁੰਡੇ ਸੀਗੇ?
ਦੋ ਜਣੇ ਸੀਗੇ।
ਕਾਹਦੇ ਤੇ ਆਏ ਸੀ ਇਹ?
ਮੋਟਰਸਾਈਕਲ 'ਤੇ, ਪਲੈਟੀਨਾ 'ਤੇ।
ਕੀ ਤੁਹਾਨੂੰ ਪਛਾਣ ਹੈਗੀ ਜਾਂ ਕਿੱਦਾਂ?
ਹਾਂਜੀ ਹਾਂਜੀ, ਪਛਾਣ ਹੈਗੀ, ਸਾਡੇ ਮੁਹੱਲੇ ਦੇ ਹੀ ਆ, ਨਾਲੇ ਗੁਆਂਢੀ ਆ, ਨਾਲ ਹੀ ਰਹਿੰਦੇ ਥੋੜ੍ਹੇ ਜਿਹੇ।
ਕੀ ਕੀ ਨਾਮ ਆ? ਕੀ ਨਾਮ ਆ ਉਹਨਾਂ ਦੇ?
ਇੱਕ ਦਾ ਮਾਨਵ ਥਾਪਰ, ਇੱਕ ਦਾ ਹਰਮਨ ਸੋਂਧੀ ਹੰਮੂ।
ਕਿਹੜਾ ਮਹੱਲਾ ਤੁਹਾਡਾ ਭਾਜੀ?
ਆਹ ਹਦੀਆਬਾਦ ਬਾਲਮੀਕ ਮੁਹੱਲੇ।
ਇਹ ਕਾਹਤੇ ਮਾਰਨ ਆਏ ਸੀ? ਕੋਈ ਕਾਰਨ, ਕੋਈ ਪੁਰਾਣੀ ਰੰਜਿਸ਼ ਤੁਹਾਡੀ?
ਸਾਡੀ ਕੋਈ ਰੰਜਿਸ਼ ਨਹੀਂ ਹੈਗੀ ਪੁਰਾਣੀ, ਮੈਨੂੰ ਪਤਾ ਹੀ ਨਹੀਂ। ਮੈਂ ਤਾਂ ਆਪਣੀ ਦੁਕਾਨ ਵਧਾ ਕੇ ਆਪਣੇ ਘਰ ਜਾ ਰਿਹਾ ਸੀਗਾ, ਪਿੱਛੋਂ ਛੁਰਾ ਮਾਰਿਆ, ਕਹਿੰਦੇ ਵੀ ਮੈਂ ਮਾਰਨ ਆਇਆ ਸੀਗਾ।
ਇਹ ਕਿੰਨੇ ਕੁ ਵਜੇ ਦੀ ਵਾਰਦਾਤ ਆ?
ਇਹ ਨੌ ਵਜੇ ਤੋਂ ਪਹਿਲਾਂ ਦੀ ਗੱਲ ਆ, ਨੌ ਕੁ ਵਜੇ ਦੇ ਕਰੀਬ।
ਕੋਈ ਇਹਨਾਂ ਦੀ ਵੀਡੀਓ ਸੀਸੀਟੀਵੀ 'ਚ ਹੈਗੀ ਆ?
ਉੱਥੇ ਮੇਰੀ ਦੁਕਾਨ 'ਤੇ ਕੈਮਰੇ ਲੱਗੇ, ਮੈਂ ਸਵੇਰੇ ਵੀਡੀਓ ਕਢਾ ਕੇ ਆਪਾਂ
ਤੇ ਤੁਹਾਨੂੰ ਇੱਥੇ ਮੌਕੇ ਤੇ ਕੌਣ ਲੈ ਕੇ ਆਇਆ ਭਾਜੀ? ਨਾਲ ਸੀਗਾ ਤੁਹਾਡੇ ਕੋਈ?
ਆਹ ਮੇਰੇ ਨਾਲ ਸੀਗੇ ਭਾਜੀ, ਮੌਕੇ 'ਤੇ ਮੈਨੂੰ ਲੈ ਕੇ ਆਇਆ। ਬਾਕੀ ਸਾਰੇ ਆਂਢ ਗੁਆਂਢ ਸੀਗੇ ਕੋਲ, ਉਹਨਾਂ ਨੇ ਸਾਰਾ ਮੇਰਾ ਮੂੰਹ ਮਾ ਬੰਨ੍ਹਿਆ, ਜਿੱਦਾਂ ਮੇਰੇ ਬਲੱਡ ਬਹੁਤ ਨਿਕਲਦਾ ਸੀਗਾ।
ਤੇ ਸੱਟਾਂ ਲੱਗੀਆਂ ਕਿੱਥੇ ਕਿੱਥੇ ਤੁਹਾਡੇ?
ਸੱਟਾਂ ਮੇਰੇ ਆਹ ਚਾਕੂ ਮਾਰਿਆ ਇੱਥੇ ਸਿਰ 'ਚ ਚਾਕੂ ਮਾਰੇ ਆ, ਢੂਹੀ 'ਤੇ ਟੱਕ ਇੱਧਰ ਲੱਗੇ ਹੋਏ ਆ ਚਾਕੂ ਸਾਰੇ ਪਾਸੇ।
ਠੀਕ ਹੈ। ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿਹੜੀ ਇਹ ਗੁੰਡਾਗਰਦੀ ਹੋ ਰਹੀ ਹੈ?
ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਇਹ ਜਿਹੜੇ ਨਸ਼ਾ ਕਰਕੇ ਲੁੱਟਾਂ ਖੋਹਾਂ ਕਰਦੇ ਆ ਅਤੇ ਵਾਰਦਾਤਾਂ ਕਰਦੇ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ।
ਤੇ ਇਹ ਜਿਹੜੇ ਮੁੰਡਿਆਂ ਦੇ ਤੁਸੀਂ ਨਾਂ ਲਏ ਜਾਂ ਕੋਈ ਪਹਿਲਾਂ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ?
ਪਹਿਲਾਂ ਇਹਨਾਂ ਨੇ ਕੀਤੀਆਂ, ਪਤਾ ਨਹੀਂ ਨਹੀਂ ਕੀਤੀਆਂ, ਮੈਨੂੰ ਨਹੀਂ ਪਤਾ। ਹਾਂਜੀ ਹਾਂਜੀ ਹਾਂ।
ਕਿੰਨੀਆਂ ਕਿੰਨੀਆਂ ਉਮਰਾਂ ਦੇ ਆ ਭਾਜੀ ਮੁੰਡੇ?
ਮੈਨੂੰ ਨਹੀਂ ਪਤਾ, ਇਹ ਉਹਨਾਂ ਦੀ ਸੀ ਸੀ ਟੀ ਵੀ ਤੋਂ ਵਿੱਚ ਪਤਾ ਲੱਗ ਜਾਣਾ ਸਾਰਾ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਰਾਣੀ ਆ।
ਅੱਜ ਇਹਨਾਂ ਨੂੰ ਅੱਜ ਲੈ ਕੇ ਆਏ ਆ, ਕੀ ਲੱਗਦੇ ਆ ਪੇਸ਼ੈਂਟ?
ਬੇਟਾ।
ਤੇ ਜਿਹੜੀਆਂ ਸੱਟਾਂ ਵਗੈਰਾ ਲੱਗੀਆਂ, ਕੀ ਮਾਮਲਾ ਇਹ ਸਾਰਾ?
ਇਹ ਇਹਨਾਂ ਨੇ ਨਜਾਇਜ਼ ਕੀਤਾ, ਉਹ ਤਾਂ ਦੁਕਾਨ।
ਇਹਨਾਂ ਨੇ ਦੁਕਾਨ ਤੇ ਆ ਕੇ ਹਮਲਾ ਕੀਤਾ ਉੱਤੇ।
ਕਾਹਦੀ ਦੁਕਾਨ ਆ ਅੰਕਲ ਜੀ ਮੁੰਡੇ ਦੀ?
ਹੇਅਰ ਕਟਿੰਗ ਦੀ।
ਤੇ ਹਮਲਾ ਕਿਹਨਾਂ ਨੇ ਕੀਤਾ, ਪਛਾਣਦੇ ਹੋ ਤੁਸੀਂ ਉਹਨਾਂ ਨੂੰ?
ਬਿਲਕੁਲ।
ਕੀ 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 ਨਾਮ ਨੇ ਉਹਨਾਂ ਦੇ?
ਬੇਟਾ ਪਛਾਣਦਾ ਉਹਨਾਂ ਨੂੰ। ਨਾਮ ਨਹੀਂ ਸਾਨੂੰ ਪਤਾ, ਉਹਨਾਂ ਨੂੰ ਬੱਚਿਆਂ ਨੂੰ ਪਤਾ ਹੋਵੇ ਨਾਮ ਨਾ।
ਨਾਮ ਸਾਨੂੰ ਨਹੀਂ ਪਤਾ ਉਹ। ਹਾਂ।
ਕੋਈ ਕੀ ਵਜ੍ਹਾ ਹੋਈ ਆ ਮਾਰਨ ਦੀ ਜਿਹੜੇ ਨੇ ਤਿੱਖੇ ਹਥਿਆਰਾਂ ਨਾਲ ਮਾਰਿਆ?
ਪਤਾ ਨਹੀਂ, ਉਹ ਉਹਨਾਂ ਨੂੰ ਪਤਾ ਹੋਊਗਾ। ਇਹ ਨਾਲ ਸੀ, ਭਾਜੀ ਹੁਣੀ ਸੀਗੇ ਨਾਲ।
ਭਾਈ, ਕੀ ਨਾਮ ਹੈ ਤੁਹਾਡਾ?
ਮੈਂ ਰਜੀਵ ਦੁੱਗਲ ਜੀ।
ਤੁਸੀਂ ਲੈ ਕੇ ਆਏ ਇਹਨਾਂ ਨੂੰ ਉੱਥੇ ਹਸਪੀਟਲ?
ਹਾਂਜੀ, ਮੈਂ ਲੈ ਕੇ ਆਇਆ ਜੀ।
ਤੇ ਵਾਰਦਾਤ ਵੇਲੇ ਤੁਸੀਂ ਸ਼ਾਇਦ ਨਾਲ ਸੀਗੇ?
ਹਾਂਜੀ।
ਤੇ ਕੀ ਮਾਮਲਾ ਭਾਜੀ ਇਹ ਸਾਰਾ?
ਮਾਮਲਾ ਇਹ ਕੁਛ ਪਤਾ ਸਮਝ ਨਹੀਂ ਆ ਰਹੀ ਕਿ ਵੀ ਕੀ ਗੱਲ ਆ। ਇਹ ਕੋਲ ਜੀ ਮੇਰਾ ਲੰਘਿਆ ਪਹਿਲਾਂ, ਦੋ ਜਾਣੇ ਸੀਗੇ ਮੋਟਰਸਾਈਕਲ ਤੇ, ਇਹ ਲੰਘੇ, ਨਾਲੇ ਵਾਪਸ ਆਏ ਆ, ਨਾਲ ਹੀ ਆ ਕੇ ਇਹਨੂੰ ਕੁਛ ਬਾਲ ਪੁੱਛਿਆ ਪੁੱਛਿਆ ਕੁਛ ਨਹੀਂ ਤੇ ਹਮਲਾ ਕਰਤਾ ਆਂਦਾ ਹੀ। ਤੇ ਅਸੀਂ ਹਮਲਾ ਜਦੋਂ ਕੀਤਾ, ਅਸੀਂ ਮੁ- ਮੌਕੇ ਤੇ ਅਸੀਂ ਕੰਟਰੋਲ ਰੂਮ 'ਚ ਕਾਲ ਕੀਤੀ ਆ, ਪੁਲਿਸ ਨੂੰ ਸੱਦਿਆ ਤੇ ਅਸੀਂ ਪੁਲਿਸ ਨੂੰ ਸੱਦਣ ਤੋਂ ਬਾਅਦ ਥਾਣੇ ਸਤਨਾਮਪੁਰੇ ਜਾ ਕੇ ਰਿਪੋਰਟ ਕਰਾਈ ਇਹਦੀ। ਕਰਾਉਣ ਤੋਂ ਬਾਅਦ ਇਹਨੂੰ ਹਸਪਤਾਲ ਦਾਖਲ ਕਰਾਇਆ ਸੀ ਇੱਥੇ ਲਿਆ ਕੇ।
ਕੌਣ ਮੁੰਡੇ ਸੀਗੇ ਭਾਜੀ?
ਇਹ ਨਹੀਂ ਪਤਾ ਜੀ ਭਾਜੀ ਕੌਣ ਸੀ।
ਤੇ ਕਿੰਨੇ ਜਣੇ ਸੀਗੇ ਇਹ ਟੋਟਲ?
ਦੋ ਜਾਣੇ ਸੀਗੇ ਜੀ, ਪਲੈਟੀਨਾ ਮੋਟਰਸਾਈਕਲ ਤੇ ਸੀਗੇ।
ਤੇ ਪਹਿਲਾਂ ਗੇੜੇ ਵਗੈਰਾ ਮਾਰਦੇ ਸੀਗੇ?
ਹਾਂਜੀ, ਗੇੜੇ ਮਾਰੇ ਦੋ ਨੇ।
ਕੋਈ ਇਹਨਾਂ ਦੀ ਸੀਸੀਟੀਵੀ ਵੀਡੀਓ ਬਣੀ ਹੈ ਜੀ?
ਹਾਂਜੀ, ਬਣੀ ਹੈ ਜੀ।
ਤੁਸੀਂ ਹੁਣੇ ਦੱਸ ਕੇ ਹਟੇ ਸੀ ਕੋਈ ਸੰਸਥਾ ਦੇ ਪ੍ਰਧਾਨ ਨੇ, ਇਹ ਕਿਹੜੀ ਸੰਸਥਾ ਜੀ?
ਹਾਂਜੀ, ਇਹ All India Detective Anti Crime Bureau ਦਾ ਪ੍ਰੈਜ਼ੀਡੈਂਟ ਜ਼ਿਲ੍ਹਾ ਕਪੂਰਥਲੇ ਦਾ।
ਤੇ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਪ੍ਰਧਾਨ ਤੇ ਵੀ ਹਮਲਾ ਹੋ ਸਕਦਾ ਤੇ ਨਾਰਮਲ ਆਪਣੀ ਜਿਹੜੀ ਆਮ ਜਨਤਾ ਤੇ ਕੀ ਪ੍ਰਭਾਵ ਹੋਊਗਾ ਇਹਨਾਂ ਗੁੰਡਿਆਂ ਦਾ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇੱਦਾਂ ਦੇ ਨਸ਼ੇੜੀਆਂ ਦੇ ਜਿਹੜੇ ਹਮਲਾ ਕਰਦੇ ਆ, ਵਿਹਲੜ ਘੁੰਮਦੇ ਆ, ਇਹਨਾਂ ਨੱਥ ਪਾਈ ਜਾਵੇ। ਠੀਕ ਹੈ ਜੀ। ਬਾਕੀ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਮੰਗ ਕਰਦੇ ਹਾਂ ਕਿ ਵੀ ਸਾਡੇ ਪ੍ਰਧਾਨ ਵਿਸ਼ਾਲ ਬਾਲੀ, ਜ਼ਿਲ੍ਹਾ ਕਪੂਰਥਲੇ ਪ੍ਰਧਾਨ ਨੂੰ ਸਿਕਿਉਰਿਟੀ ਦਿੱਤੀ ਜਾਵੇ।
ਤੇ ਇਹਨਾਂ ਦੀ ਕੋਈ ਪਹਿਲਾਂ ਕੋਈ ਦੁਸ਼ਮਣੀ ਸੀਗੀ ਜਾਂ ਕੋਈ ਰੰਜਿਸ਼ ਇਹਨਾਂ ਦੀ?
ਨਹੀਂ, ਕੋਈ ਦੁਸ਼ਮਣੀ ਜੀ, ਕੋਈ ਦੁਸ਼ਮਣੀ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹੀ ਕਰਦੇ ਜੀ, ਦੱਸ ਤਾਂ ਤੁਹਾਨੂੰ ਜੋ ਮੰਗ ਕਰਦੇ ਹਾਂ।
ਪਹਿਲਾ ਹਮਲਾ
ਠੀਕ
ਠੀਕ ਹੈ ਜੀ।
ਇਹਨਾਂ ਨੇ ਨਜਾਇਜ਼ ਹਮਲਾ ਕੀਤਾ।
ਬਾਕੀ ਵੱਧ ਤੋਂ ਵੱਧ ਇਹਨੂੰ ਕ- ਕਾਨੂੰਨੀ ਕਾਰਵਾਈ ਤੇ ਹੋਣੀ ਚਾਹੀਦੀ ਆ।
ਕਾਰਵਾਈ ਹਨਾ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਏਐਸਆਈ ਰਕੇਸ਼ ਕੁਮਾਰ ਨਾਮ।
ਇੱਕ ਲੜਾਈ ਝਗੜੇ ਦਾ ਮਾਮਲਾ ਸੀਗਾ ਸਰ, ਉਹਦੇ ਬਾਰੇ ਦਈਓ ਜਾਣਕਾਰੀ, ਮਨਸਾ ਦੇਵੀ ਨਗਰ ਦਾ।
ਇੱਦਾਂ ਵਾ, ਤਿੰਨ ਤਰੀਕ ਨੂੰ ਇਹਨਾਂ ਦਾ ਕੋਈ ਲੜਾਈ ਝਗੜਾ ਕੋਈ ਹੋਇਆ ਪਿਆ ਇਹਨਾਂ ਦਾ ਆਪਸ ਵਿੱਚ, ਤੇ ਉਹਦੇ 'ਚ ਦੇਖਣ 'ਚ ਆਇਆ ਕਿ ਦੋ ਜਿਹੜੇ ਨੌਜਵਾਨ ਆਏ ਆ ਮੋਟਰਸਾਈਕਲ 'ਤੇ, ਤੇ ਉਹਨਾਂ ਨੇ ਯਕਦਮ ਇਹਨਾਂ 'ਤੇ ਕੋਈ ਇੱਦਾਂ ਹਮਲਾ ਵਗੈਰਾ ਕੀਤਾ, ਜਿਹਦੇ ਨਾਲ ਕੋਈ ਇਹਨਾਂ ਦੇ ਜਾਂ ਜੋ ਵੀ ਟਰੀਟਮੈਂਟ ਇਲਾਜ ਚੱਲ ਰਿਹਾ ਹੁਣ। ਬਾਕੀ ਤਫਤੀਸ਼ ਦੇ ਦੌਰਾਨ ਅੱਜ ਵੀ ਮੌਕਾ ਦੇਖਿਆ ਗਿਆ, ਸਾਰਾ ਦੇਖਿਆ ਗਿਆ ਕੈ- ਕੈਮਰਾ ਵਗੈਰਾ। ਜਿੱਦਾਂ ਜਿੱਦਾਂ ਤਫਤੀਸ਼ ਦੇ ਵਿੱਚ ਸਾਰਾ ਸਾਹਮਣੇ ਆਈ ਜਾਏਗਾ, ਉੱਦਾਂ ਉਸ ਹਿਸਾਬ ਦੀ ਕਾਰਵਾਈ ਹੋ ਜਾਏਗੀ।
ਸਰ, ਇਹਨਾਂ ਨੇ ਕਿਸੇ ਦਾ ਨਾਂ ਲਿਆ ਜੋ ਕਿ ਬੰਦਿਆਂ ਦੀ ਪਛਾਣ ਦੱਸੀ ਇਹਨਾਂ ਨੇ ਜਾਂ ਕਿੱਦਾਂ?
ਹਾਂ ਬਿਲਕੁਲ, ਇਹਨਾਂ ਨੇ ਨਾਮ ਲਿਆ, ਇਹਨਾਂ ਨੇ ਇਹਨਾਂ ਨੂੰ ਸ- ਪਤਾ ਹੈਗਾ ਵੀ ਇਹ ਬੰਦੇ ਕੌਣ ਹੈ ਕੌਣ ਨਹੀਂ। ਉਹਨਾਂ ਬਾਰੇ ਇਹਨਾਂ ਨੇ ਦੱਸਤਾ ਵੀ ਇਹ ਬੰਦੇ ਨੇ ਦੋ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਕਾਰਵਾਈ ਦੇਖੋ ਜੇ ਅਮ, ਅਜੇ ਮੈਂ ਪੂਰੀ ਤਫਤੀਸ਼ 'ਚ ਜਾਵਾਂਗਾ ਪੂਰੀ ਡੂੰਘਾਈ ਤੱਕ। ਮੌਕਾ ਅੱਜ ਵੀ ਮੈਂ ਦੇਖਿਆ ਉੱਥੇ, ਫਿਰ ਅੱਜ ਮੈਂ ਹੁਣ ਵੀ ਇਹਨਾਂ ਦੇ ਕੋਲ ਆਏ ਆ, ਬਿਆਨ ਲੈਣ ਦੀ ਕੀਤੇ ਆ, ਪਰ ਇਹਨਾਂ ਨੇ ਕਿਹਾ ਵੀ ਕੁਛ ਜਿਹੜੀਆਂ ਐਮ ਐਲ ਆਰ ਦੇ ਮੁਤਾਬਕ ਡਾਕਟਰ ਸਾਹਿਬ ਨੇ ਸੱਟਾਂ ਜਿਹੜੀਆਂ ਉਹ ਅੰਡਰ ਰਿਜ਼ਰਵੇਸ਼ਨ ਰੱਖੀਆਂ ਹੋਈਆਂ। ਫਿਰ ਉਹ ਕਹਿੰਦੇ ਵੀ ਉਹ ਕਲੀਅਰ ਹੋ ਜਾਣਗੀਆਂ ਤੇ ਮੈਂ ਆਪਣੇ ਬਿਆਨ ਰਿਕਾਰਡ ਕਰਾ ਦਾਂ।